ਸਤਿ ਸ਼੍ਰੀ ਅਕਾਲ ਜੀ, Punnada Collection Gurne Kalan Mansa ਦੇ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਬਹੁਤ ਹੀ ਸੋਹਣੇ ਸੂਟ ਲੈ ਕੇ ਹਾਜ਼ਰ ਹੋਏ ਆ। ਉਮੀਦ ਆ ਤੁਹਾਨੂੰ ਸਾਰੇ ਸੂਟ ਬਹੁਤ ਪਸੰਦ ਆਉਣਗੇ। ਸਾਰੇ ਸੂਟਾਂ ਦੇ ਰੇਟ ਆ ਜਿਹੜੇ ਉਹ ਵੀਡੀਓ ਦੇ ਨਾਲ-ਨਾਲ ਹੀ ਦੱਸੇ ਜਾਣਗੇ ਜੀ। ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਤੁਸੀਂ ਜਿਹੜੇ ਸੋਹਣੇ ਸੋਹਣੇ ਸੂਟ ਆ ਉਹ ਬਾਏ ਕਰ ਸਕੋ। ਸੋ ਜਿਹੜਾ ਫਸਟ ਸੂਟ ਆ, ਇਹ ਆਪਾਂ ਮਸਟਰਡ ਕਲਰ ਦਾ ਸੂਟ ਲੈ ਕੇ ਹਾਜ਼ਰ ਹੋਏ ਆ। ਮਸਟਰਡ ਕਲਰ ਦਾ ਸੂਟ ਹੈ ਜੀ। ਬਲੈਕ ਕਲਰ ਦਾ ਥ੍ਰੈਡ ਯੂਜ਼ ਕੀਤਾ ਗਿਆ। ਓਨਲੀ ਬਲੈਕ ਕਲਰ ਦਾ ਜਿਹੜਾ work ਆ ਇਹ ਕੀਤਾ ਗਿਆ ਹੈਗਾ। ਤੁਸੀਂ ਗਲੇ ਦਾ work check ਕਰ ਸਕਦੇ ਹੋ ਨੇੜੇ ਤੋਂ। ਮਿਰਰ ਦਾ work ਦਿੱਤਾ ਗਿਆ ਹੈਗਾ। ਗਲਾ ਜਿਹੜਾ ਵੀ ਸ਼ੇਪ ਰੈਡੀ ਕੀਤਾ ਗਿਆ ਜੀ। ਤੇ ਇਹਦੇ ਨਾਲ ਹੀ ਇਹ ਪੈਨਲ ਦੇ work ਦਿੱਤੇ ਗਏ ਆ। ਪੈਨਲ ਦਾ work ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਜਿਹੜੀ ਫਿਨਿਸ਼ਿੰਗ ਬਹੁਤ ਸੋਹਣੀ ਆਈ ਹੋਈ ਆ। ਬਲੈਕ ਕਲਰ ਦਾ ਥ੍ਰੈਡ ਯੂਜ਼ ਕੀਤਾ ਗਿਆ ਜੀ। ਪੈਨਲ ਜਾਂਦੇ ਆ ਗਲੇ ਤੇ ਵੀ ਸ਼ੇਪ ਦਾ work ਆ ਵਿਦ ਮਿਰਰ ਦਾ, ਤੇ ਨਾਲ ਇੱਧਰ ਇਹ ਸਲੀਵਸ ਦਾ work ਰਹੇਗਾ ਜੀ। ਸਲੀਵਸ ਦਾ work ਰਹੇਗਾ ਇਹ। ਮਿਰਰ ਦਾ work ਦਿੱਤਾ ਗਿਆ ਜੀ ਸਲੀਵਸ ਦੇ work ਤੇ। ਤੇ ਨਾਲ ਹੀ ਇਹ ਰਹੇਗਾ ਜੀ ਬਾਟਮ ਦਾ work। ਬਾਟਮ ਦਾ work ਤੁਸੀਂ ਚੈੱਕ ਕਰ ਸਕਦੇ ਹੋਗੇ, ਮਿਰਰ ਦਾ work ਦਿੱਤਾ ਗਿਆ ਹੈਗਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਵੇਗਾ ਜੀ। ਸਿੰਥੈਟਿਕ ਸਟੱਫ ਯੂਜ਼ ਕੀਤਾ ਗਿਆ ਜੀ। ਲਾਈਨਿੰਗ ਲਾ ਕੇ ਸੂਟ ਬਣੇਗਾ। ਮਸਟਰਡ ਕਲਰ ਦਾ ਸੂਟ ਆ ਜੀ। ਇਸ ਸੂਟ ਦਾ ਜਿਹੜਾ ਰੇਟ ਰਹੇਗਾ 1100 ਰੁਪਏ ਵਿਦ ਸ਼ਿਪਿੰਗ। 1100 ਰੁਪਏ ਵਿਦ ਸ਼ਿਪਿੰਗ ਇਸ ਸੂਟ ਦਾ ਰੇਟ ਰਹੇਗਾ ਜੀ। ਤੁਸੀਂ ਇਹ ਡਿਜ਼ਾਈਨ ਹੋਰ ਵੀ ਕਿਸੇ ਵੀ ਕਲਰ ਤੇ fabric ਤੇ ਰੈਡੀ ਕਰਵਾ ਸਕਦੇ ਹੋ। ਨੈਕਸਟ ਜਿਹੜਾ ਪਿਸਤਾ ਗ੍ਰੀਨ ਕਲਰ ਦਾ ਸ਼ੇਡ ਦਾ ਸੂਟ ਆਪਾਂ ਲੈ ਕੇ ਹਾਜ਼ਰ ਹੋਏ ਹਾਂ। ਨਿਊ work ਐਡ ਕਰ ਰਹੇ ਹਾਂ ਜੀ ਆਪਣੀ ਵੀਡੀਓ ਦੇ ਵਿੱਚ ਆਪਾਂ। ਇਹ ਵਾਈਟ ਆਫ ਵਾਈਟ ਨਾਲ ਇਹ ਫਲਾਰ ਰੈਡੀ ਕੀਤੇ ਗਏ ਨੇ। ਸ਼ਰਟ ਦਾ ਜਿਹੜਾ ਫਰੰਟ ਆ ਬਹੁਤ ਸੋਹਣਾ ਰੈਡੀ ਕੀਤਾ ਗਿਆ ਹੈਗਾ। ਪੈਨਲ ਟਾਈਪ ਇਹ ਬੂਟੀ ਜਾਂਦੀ ਆ। ਪੈਨਲ ਬਣਾਏ ਹੋਏ ਨੇ ਜੀ ਦੋ। ਨਾਲ ਅਸੀਂ ਕੋਈ ਲੇਸ ਵਗੈਰਾ ਇਹ ਲਾ ਸਕਦੇ ਹਾਂ। ਜਿਹੜੀ ਲਾਈਨਿੰਗ ਦਿੱਤੀ ਹੋਈ ਹੈ ਇਹ work ਦੇ ਵਿੱਚ ਹੀ ਦਿੱਤੀ ਗਈ ਹੈ, ਸਟੇਟ ਲਾਈਨ।
ਤੇ ਘੇਰੇ ਤੇ ਦੋ ਫਲਾਰ ਰਹਿਣਗੇ ਜੀ। ਨੇੜੇ ਤੋਂ ਫਿਨਿਸ਼ਿੰਗ ਆ ਜਿਹੜੀ ਤੁਸੀਂ ਚੈੱਕ ਕਰੋ। ਘੇਰੇ ਤੇ ਦੋ ਫਲਾਰ ਰਹਿਣਗੇ। ਘੇਰਾ ਤੁਸੀਂ ਕਿੰਨਾ ਵੀ ਰੈਡੀ ਕਰ ਸਕਦੇ ਹੋਗੇ। ਨਿੱਕੀ ਨਿੱਕੀ ਇਹ ਬੂਟੀ ਦਿੱਤੀ ਗਈ ਹੈਗੀ। ਘੇਰੇ ਤੇ ਦੋਵੇਂ ਸਾਈਡ ਆ ਜਿਹੜਾ ਇਹ ਫਲਾਰ ਰਹਿਣਗੇ ਤੇ ਸ਼ਰਟ ਦੇ ਹਾਫ ਤੇ ਵੀ ਦੋ ਫਲਾਰ ਰਹਿਣਗੇ ਜੀ। ਵਿਚਕਾਰ ਆ ਜਿਹੜੇ ਸਾਈਡਾਂ ਤੇ ਪੈਨਲ ਵਰਕ ਦੇ ਦੋ ਫਲਾਰ ਇੱਥੇ ਰਹਿਣਗੇ। ਇਹਨੂੰ ਤੁਸੀਂ ਪਾਕਟ ਵਾਲਾ ਸੂਟ ਵੀ ਰੈਡੀ ਕਰ ਸਕਦੇ ਹੋ, ਜਿਵੇਂ ਕੁੜਤਾ ਟਾਈਪ ਬਣਾਉਣਾ ਹੋਵੇ ਤਾਂ ਉਹ ਵਾਲਾ ਸੂਟ ਵੀ ਰੈਡੀ ਹੋ ਜਾਊਗਾ ਜੀ। ਸ਼ਰਟ ਦਾ ਫਰੰਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ। ਇਹ ਵਰਕ ਆ ਜਿਹੜਾ ਕੈਂਡੀ ਕਾਟਨ ਆ ਜੀ, ਬਹੁਤ ਸੋਹਣਾ ਸਟੱਫ ਆ। ਲਾਈਨਿੰਗ ਲੱਗ ਕੇ ਸੂਟ ਆ ਜਿਹੜਾ ਰੈਡੀ ਹੋਵੇਗਾ ਜੀ। ਇਹ ਸਰਦੀਆਂ ਦਾ ਸਟੱਫ ਹੈ ਜੀ। ਤੇ ਇਹ ਇਹਦੇ ਸਲੀਵਸ ਦਾ ਵਰਕ ਆ, ਦੇਖੋ ਬਹੁਤ ਸੋਹਣਾ ਰੈਡੀ ਹੋਇਆ, ਬਹੁਤ ਸੋਹਣਾ ਸੂਟ ਹੈ ਇਹ। ਸਲੀਵਸ ਤੇ ਸਰਕਲ ਟਾਈਪ ਜਿਹੜਾ ਫਲਾਰ ਆ ਉਹ ਦਿੱਤਾ ਗਿਆ ਜੀ। ਆਫ ਵਾਈਟ ਦਾ ਟੱਚ ਦਿੱਤਾ ਗਿਆ ਹੈਗਾ, ਨਾਲ ਬੇਬੀ ਪਿੰਕ ਤੇ ਡਾਰਕ ਪਿੰਕ ਦਾ ਸ਼ੇਡ ਨਾਲ ਜਿਹੜੇ ਫਲਾਰ ਦਿੱਤੇ ਗਏ ਨੇਗੇ। ਦੁਬਾਰਾ ਤੁਸੀਂ ਇਹ ਸੂਟ ਦੇਖ ਸਕਦੇ ਹੋ। ਇਹ ਸੂਟ ਦਾ ਰੇਟ ਰਹੇਗਾ ਜੀ 1150 ਰੁਪਏ ਵਿਦ ਸ਼ਿਪਿੰਗ। ਜੇਕਰ ਤੁਸੀਂ ਇਹ ਸੇਮ ਡਿਜ਼ਾਈਨ ਕਿਸੇ ਹੋਰ fabric ਤੇ ਜਾਂ ਪਸ਼ਮੀਨੇ ਵਗੈਰਾ ਤੇ ਰੈਡੀ ਕਰਾਉਣਾ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ ਜੀ। 1150 ਇਸ ਸੂਟ ਦਾ ਰੇਟ ਰਹੇਗਾ। ਨੈਕਸਟ ਆ ਗਿਆ ਜੀ ਸਿਲਕ ਪਸ਼ਮੀਨਾ। ਟ੍ਰੈਂਡਿੰਗ ਹੈ ਜੀ ਸਿਲਕ ਪਸ਼ਮੀਨਾ। ਟੋਨ ਚੈੱਕ ਕਰ ਸਕਦੇ ਹੋ, ਡਬਲ ਟੋਨ ਆ। ਏਕੇ ਟੈਕਸ ਦਾ ਹੋਏਗਾ ਜੀ ਸਿਲਕ ਪਸ਼ਮੀਨਾ, ਕੋਈ ਵੀ ਕੰਪਲੇਨ ਨਹੀਂ ਆਏਗੀ। ਬਹੁਤ ਲਾਈਟ weight ਆ ਇਸ ਜਿਹੜਾ ਸਟੱਫ ਆ, ਬਹੁਤ ਲਾਈਟ weight ਆ। ਡਬਲ ਟੋਨ ਆ, ਗ੍ਰੇ ਤੇ ਗਾਜਰੀ ਕਲਰ ਦਾ। ਨਵਾਂ ਵਰਕ ਆ ਜਿਹੜਾ ਉਹ ਲੈ ਕੇ ਹਾਜ਼ਰ ਹੋਏ ਆ ਜੀ ਆਪਾਂ ਇਸ ਵੀਡੀਓ ਦੇ ਵਿੱਚ। ਤਿੰਨ ਫਲਾਰ ਘੇਰੇ ਤੇ ਰਹਿਣਗੇ। ਘੇਰਾ ਤੁਸੀਂ ਕਿੰਨਾ ਵੀ ਰੈਡੀ ਕਰ ਸਕਦੇ ਹੋ। ਨੇੜੇ ਤੋਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਬਾਕੀ ਵਰਕ ਨਾਲੋਂ ਇਸ ਦਾ ਟਾਂਕਾ ਜਿਹੜਾ ਅਲੱਗ ਹੈ ਜੀ। ਤਿੰਨ ਘੇਰੇ ਤੇ ਫਲਾਰ ਰਹਿਣਗੇ। ਪੈਨਲ ਵਰਕ ਦਿੱਤੇ ਗਏ ਆ ਜੀ ਸ਼ਰਟ ਦੇ ਫਰੰਟ ਤੇ, ਤੇ ਤਿੰਨ ਫਲਾਰ ਹੀ ਪੈਨਲ ਦੇ ਵਿਚਕਾਰ ਦਿੱਤੇ ਗਏ ਆ ਜੀ। ਸ਼ਰਟ ਦਾ ਫਰੰਟ ਆ ਜਿਹੜਾ ਬਹੁਤ ਸੋਹਣਾ ਰੈਡੀ ਹੋਵੇਗਾ। ਮਸਟਰਡ ਕਲਰ ਦਾ ਟੱਚ ਦਿੱਤਾ ਗਿਆ ਪੈਨਲ ਦੇ ਵਰਕ ਤੇ। ਇਹ ਕਿਸੇ ਵੀ ਏਜ ਦੇ ਆਪਾਂ ਮਤਲਬ ਰੈਡੀ ਕਰ ਸਕਦੇ ਆਂਗੇ ਸੂਟ। ਲਾਈਟ ਵੀ ਆ ਤੇ ਡਾਰਕ ਵੀ ਆ। ਇਹ ਇਹਦਾ ਸਲੀਵਸ ਦਾ ਵਰਕ ਰਹੇਗਾ ਜੀ।
ਟਾਈ ਡਾਈ ਦੁਪੱਟਾ ਹੋ ਕੇ ਬਹੁਤ ਸੋਹਣਾ ਸੂਟ ਰੈਡੀ ਹੋਵੇਗਾ ਜੀ। ਇਸ ਸੂਟ ਦਾ ਰੇਟ ਰਹੇਗਾ 1450 ਰੁਪਏ ਜੀ। ਸਿਲਕ ਪਸ਼ਮੀਨੇ ਦੇ ਤੁਸੀਂ ਕਿਸੇ ਵੀ ਕਲਰ ਤੇ ਸੂਟ ਰੈਡੀ ਕਰਵਾ ਸਕਦੇ ਹੋ ਜੀ। ਪਸ਼ਮੀਨਾ ਏਕੇ ਟੈਕਸ ਦਾ ਹੀ ਹੋਵੇਗਾ। ਹਾਂਜੀ, ਨੈਕਸਟ ਬਹੁਤ ਸੋਹਣਾ ਅਸੀਂ ਸੂਟ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਹਾਨੂੰ ਇਹ ਸੂਟ ਪਸੰਦ ਆਵੇਗਾ। ਪੂਰਾ heavy party wear suit ready ਹੋਵੇਗਾ ਜੀ। ਸ਼ਰਟ ਦਾ ਫਰੰਟ ਹੈ ਪੂਰਾ ਹੈਵੀ ਆ। ਗਲੇ ਤੋਂ ਲੈ ਕੇ ਤੁਸੀਂ ਪ੍ਰੋਪਰ ਚੈੱਕ ਕਰ ਸਕਦੇ ਹੋ, ਜਰੀ ਦਾ ਵਰਕ ਦਿੱਤਾ ਗਿਆ ਹੈਗਾ। ਬਲੈਕ ਕਲਰ ਦਾ ਸੂਟ ਰੈਡੀ ਹੋਇਆ। ਲਾਈਟ ਪਿੰਕ ਤੇ ਡਾਰਕ ਮਰਜੈਂਟਾ ਕਲਰ ਦਾ ਜਿਹੜੇ ਫਲਾਰ ਦਿੱਤੇ ਗਏ ਨੇ ਜੀ। ਘੇਰਾ ਤੁਸੀਂ 21, 22 ਕਿੰਨਾ ਵੀ ਰੈਡੀ ਕਰ ਸਕਦੇ ਹੋ। ਫਲਾਰ ਤੁਸੀਂ ਨੇੜੇ ਤੋਂ ਚੈੱਕ ਕਰੋ, ਫਿਨਿਸ਼ਿੰਗ ਬਹੁਤ ਸੋਹਣੀ ਆ। ਟਾਂਕਾ ਚੈੱਕ ਕਰ ਸਕਦੇ ਹੋ, ਜ਼ੀਰੋ ਟਾਂਕੇ ਨਾਲ ਵਰਕ ਕੀਤਾ ਗਿਆ ਹੈਗਾ। ਲਾਈਟ ਦੇ ਨਾਲ ਡਾਰਕ ਬਹੁਤ ਸੋਹਣਾ ਕੰਬੀਨੇਸ਼ਨ ਬਣਾਇਆ ਗਿਆ। ਇਸ ਕਲਰ ਦਾ ਦੁਪੱਟਾ ਵਗੈਰਾ ਰੈਡੀ ਹੋ ਜਾਏਗਾ ਜੀ। ਲੇਸ ਦੀ ਫਿਨਿਸ਼ਿੰਗ ਦਿੱਤੀ ਜਾ ਸਕਦੀ ਹੈ ਸੂਟ ਤੇ। ਇਹ ਸ਼ਰਟ ਦਾ ਫਰੰਟ ਰਹੇਗਾ ਤੇ ਨਾਲ ਹੀ ਹੈਵੀ ਜਿਹੜੀਆਂ ਸਲੀਵਸ ਨੇਗੀਆਂ ਤੇ ਬਾਟਮ, ਇਹਦਾ ਵਰਕ ਤੁਸੀਂ ਚੈੱਕ ਕਰੋ ਜੀ। ਇਹ ਬਾਟਮ ਦਾ ਵਰਕ ਤੇ ਸਲੀਵਸ ਦਾ ਵਰਕ ਸੇਮ ਰਹੇਗਾ। ਇਹ ਸਲੀਵਸ ਦਾ ਵਰਕ ਆ ਤੇ ਅੱਗੇ ਇਹ ਬਾਟਮ ਦਾ ਵਰਕ ਹੈ ਜੀ। ਜਰੀ ਦਾ ਵਰਕ ਦਿੱਤਾ ਗਿਆ ਹੈਗਾ। ਇਹ ਬਲੈਕ ਜਾਰਜੱਟ ਤੇ ਰੈਡੀ ਕੀਤਾ ਗਿਆ ਜੀ ਇਹ ਸੂਟ। ਤੁਸੀਂ ਕਿਸੇ ਹੋਰ fabric ਤੇ, ਪਿਓਰ ਕਰੇਪ ਤੇ, ਪਸ਼ਮੀਨੇ ਤੇ, ਕਿਸੇ ਤੇ ਵੀ ਰੈਡੀ ਕਰਵਾਉਣਾ ਕਿਸੇ ਹੋਰ ਕਲਰ 'ਚ ਤੁਸੀਂ ਮੈਸੇਜ ਕਰ ਸਕਦੇ ਹੋਗੇ। ਬਲੈਕ ਜਾਰਜੱਟ ਤੇ ਸੂਟ ਰੈਡੀ ਹੋਇਆ ਜੀ। ਇਸ ਸੂਟ ਦਾ ਰੇਟ ਰਹੇਗਾ 1100 ਰੁਪਏ। ਨੈਕਸਟ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ, ਪਸ਼ਮੀਨੇ ਤੇ ਆ। ਚੈੱਕ ਕਰ ਸਕਦੇ ਹੋ ਤੁਸੀਂ, 100% ਪ੍ਰੀਮੀਅਮ ਕੁਆਲਿਟੀ ਦਾ ਪਸ਼ਮੀਨਾ ਯੂਜ਼ ਕੀਤਾ ਗਿਆ ਹੈਗਾ। ਸਟੈਂਪ ਚੈੱਕ ਕਰਵਾ ਦਿਓ। ਘੇਰੇ ਦਾ ਵਰਕ ਦਿੱਤਾ ਗਿਆ ਜੀ ਇਹ ਤੇ। ਘੇਰਾ ਕੱਟ ਵਰਕ ਨਾਲ ਵੀ ਰੈਡੀ ਹੋ ਜਾਏਗਾ, ਵਿਦਆਊਟ ਕੱਟ ਵਰਕ ਵੀ ਤੁਸੀਂ ਰੈਡੀ ਕਰ ਸਕਦੇ ਹੋ। 21 ਇੰਚ ਘੇਰਾ ਰੈਡੀ ਕੀਤਾ ਗਿਆ ਜੀ ਇਸ ਸੂਟ ਦਾ। ਕਾਫੀ ਚਾਕਲੇਟ ਕਾਫੀ ਇਹ ਕਲਰ ਦਾ ਸੂਟ ਹੈ ਜੀ ਇਹ। ਇਹਦਾ ਘੇਰੇ ਦਾ ਵਰਕ ਰਹੇਗਾ ਤੇ ਇੱਧਰ ਇਹ ਰਹੇਗਾ ਜੀ ਸਲੀਵਸ ਦਾ ਵਰਕ।
ਇਹ ਸਲੀਵਸ ਦਾ work ਰਹੇਗਾ ਤੇ ਸੇਮ ਹੀ ਜਿਹੜਾ work ਹੈ ਇਹਦੀ ਬੈਕ ਸ਼ਰਟ ਰੈਡੀ ਹੋਵੇਗੀ। ਸ਼ਰਟ ਦੀ ਬੈਕ ਸਾਈਡ ਤੇ ਵੀ ਸੇਮ work ਰੈਡੀ ਹੋਵੇਗਾ। ਉਨਾ ਹੀ ਘੇਰਾ ਰੈਡੀ ਕੀਤਾ ਗਿਆ ਹੈਗਾ ਤੇ ਨਾਲ ਇਹਦੇ ਇਹ ਸਲੀਵਸ ਰੈਡੀ ਕੀਤੀਆਂ ਗਈਆਂ। ਸ਼ਰਟ ਦਾ ਫਰੰਟ ਤੇ ਬੈਕ ਸੇਮ ਬਣੇਗਾ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ। ਇਹ ਸੂਟ ਦਾ ਰੇਟ ਰਹੇਗਾ 1200 ਰੁਪਏ। ਨੈਕਸਟ ਡਿਜ਼ਾਈਨ ਆ ਜਿਹੜਾ ਜਾਰਜੱਟ ਤੇ ਰੈਡੀ ਹੋਇਆ ਜੀ। ਮਹਿੰਦੀ ਗ੍ਰੀਨ ਜਿਹਾ ਕਲਰ ਆ ਜਿਹੜਾ ਰੈਡੀ ਕੀਤਾ ਗਿਆ ਹੈਗਾ। ਪੈਨਲ ਵਰਕ ਜਾਂਦੇ ਆ ਜੀ। ਪਿਛਲੀ ਵੀਡੀਓ ਦੇ ਵਿੱਚ ਆਪਾਂ ਰਸਟ ਕਲਰ ਦੇ ਪਸ਼ਮੀਨੇ ਤੇ ਇਹ ਸੂਟ ਜਿਹੜਾ ਸ਼ੋਅ ਕੀਤਾ ਸੀ ਡਿਜ਼ਾਈਨ। ਫਲਾਰ ਦਿੱਤੇ ਗਏ ਆ ਦੋ। ਸਫਾਈ ਚੈੱਕ ਕਰ ਸਕਦੇ ਹੋ ਤੁਸੀਂ, ਜ਼ੀਰੋ ਟਾਂਕੇ ਦਾ work ਆ ਬਿਲਕੁਲ। ਸ਼ਰਟ ਤੇ ਪੈਨਲ ਵਰਕ ਜਾਂਦੇ ਆ ਜੀ, ਦੋਨੇ ਫਲਾਰ ਦਿੱਤੇ ਗਏ ਆ ਤੇ ਇਹ ਇਹਦਾ ਘੇਰੇ ਦਾ work ਰਹੇਗਾ ਜੀ। ਘੇਰਾ cut work, without cut work ਤੁਸੀਂ ਕਿਵੇਂ ਵੀ ਸਟਿਚ ਕਰ ਸਕਦੇ। ਇਹਦੇ ਨਾਲ ਇਹ ਸਲੀਵਸ ਰਹਿਣਗੀਆਂ ਜੀ। ਸੌਰੀ, ਉਹ ਬਾਟਮ ਦਾ work ਸੀ ਤੇ ਇਹ ਸਲੀਵਸ ਰਹਿਣਗੀਆਂ ਜੀ। ਇਹ ਜਾਰਜੱਟ ਦਾ ਸੂਟ ਆ। ਇਹ ਸੂਟ ਦਾ ਰੇਟ ਰਹੇਗਾ ਜੀ 1100 ਰੁਪਏ। ਸੋ ਵੀਡੀਓ ਦੇ ਲਾਸਟ ਤੱਕ ਜੁੜਨ ਲਈ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਹੋਰ ਸੋਹਣੇ ਸੂਟ ਲੈ ਕੇ ਹਾਜ਼ਰ ਹੋਵਾਂਗੇ। ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।